ਸਹੌਲੀ ਦੇ ਅੱਡੇ ਦੇ ਵਿੱਚ ਖੜਾ ਔਰ ਇੱਥੋਂ ਦੀ ਮੈਂ ਆਹ ਤੁਹਾਨੂੰ ਰੋਡ ਦਿਖਾਉਣੀ ਚਾਹੁੰਦਾ ਜੀ। ਇਹ ਪੇਦਣ ਪੇਦਨੀ ਨੂੰ ਰੋਡ ਜਾਂਦੀ ਹੈ ਜੀ ਔਰ ਇੱਥੇ ਇੰਨੀ ਕੁ ਮਾੜੀ ਹਾਲਤ ਹੈ, ਇੰਨੀ ਕੁ ਖਸਤਾ ਹਾਲਤ ਹੈ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ।
ਵਿਧਾਨ ਸਭਾ ਹਲਕਾ ਨਾਭਾ ਤੋਂ ਜਿਹੜੇ ਵਿਧਾਇਕ ਨੇ ਗੁਰਦੇਵ ਸਿੰਘ ਦੇਵ ਮਾਨ, ਬਹੁਤ ਸਾਰੇ ਪਿੰਡਾਂ 'ਚ ਬਹੁਤ ਸਾਰੀ ਜਗ੍ਹਾ ਤੇ ਜਾ ਕੇ ਜਦੋਂ ਉਹ MLA ਨਹੀਂ ਸੀ ਤਾਂ ਵੀਡੀਓ ਬਣਾਉਂਦੇ ਸੀਗੇ, ਮੂਹਰੀ ਚਾੜਦੇ ਸੀਗੇ। ਅੱਜ ਸਾਨੂੰ ਵੀ ਇੱਥੇ ਮੂਹਰੀ ਚਾੜਨੀ ਪਈ ਆ। ਮੇਨ ਨਾਭਾ ਭਾਦਸੋਂ ਰੋਡ ਤੋਂ ਜਿਹੜਾ ਰਸਤਾ ਅੱਗੇ 10 ਪਿੰਡਾਂ ਨੂੰ ਹੋ ਕੇ ਅੱਗੇ ਪਟਿਆਲਾ ਰੋਡ ਤੇ ਨਿਕਲਦਾ ਏ, ਪੇਦਣ ਪੇਦਨੀ ਹੋਰ ਕਈ ਪਿੰਡ ਨੇ ਜਿਹੜੇ ਇੱਧਰ ਅੱਗੇ ਲੋਕ ਜਾਂਦੇ ਨੇ, ਉਹ ਰਸਤਾ ਇਹ ਦਹੀਂ ਜੰਮਿਆ ਬਾਈ ਬੰਦਾ ਗੱਡੀ 'ਚ ਜਾਂ ਮੋਟਰਸਾਈਕਲ ਤੇ ਲੈ ਕੇ ਉਹਦਾ ਡੋਲੂ ਹੱਥ 'ਚ ਫੜ ਕੇ ਬੈਠ ਕੇ ਇੱਧਰ ਨੂੰ ਉਹ ਤੱਕ ਵਗ ਜੇ ਜਿੱਥੇ ਤੱਕ ਇਹ ਸੜਕ ਖਰਾਬ ਆ, ਤਾਂ ਉਹਦੇ 'ਚੋਂ ਮੱਖਣੀ ਅੱਡ, ਲੱਸੀ ਅੱਡ, ਸਾਰਾ ਕੁਝ ਨਿਕਲਿਆ ਆਉਂਦਾ, ਮਧਾਣੀ ਲਾਉਣ ਦੀ ਲੋੜ ਨਹੀਂ ਪੈਣੀ। ਇਹ ਹਾਲਾਤ ਨੇ। ਪਹਿਲਾਂ ਤਾਂ ਟੋਏ ਦਿਖਾ ਦਿਓ ਕਿੱਡੇ ਕਿੱਡੇ ਨੇ ਇੱਥੇ। ਇੱਥੇ ਤਾਂ ਖੜ ਕੇ ਇਹ ਵੀ ਡਰ ਲੱਗਦਾ ਏ ਕਿ ਜੇ ਕੋਈ ਗੱਡੀ ਮੋਟਰਸਾਈਕਲ ਇੱਥੋਂ ਤੇਜ਼ ਨਿਕਲ ਗਿਆ ਤਾਂ ਜਿੰਨੇ ਖੜੇ ਨੇ ਸਾਰਿਆਂ ਦੇ ਕੱਪੜੇ ਸੈੱਟ ਕਰ ਜੂ।
ਸਾਡੇ ਕੋਲ ਗਾਹਕ ਹੀ ਨਹੀਂ ਆ ਰਿਹਾ ਸੌਦਾ ਲੈਣ ਵਾਸਤੇ।
ਗਾਹਕ ਹੀ ਨਹੀਂ ਆ ਰਿਹਾ ਜੀ।
ਹਾਂਜੀ, ਗਾਹਕ ਨਹੀਂ ਆ ਰਿਹਾ। ਦੇਵ ਮਾਨ ਨੂੰ ਖੁਦ ਇੱਥੇ ਬੁਲਾ ਕੇ ਗਿਆ, ਕਹਿੰਦਾ ਮੈਂ ਕਰੂੰਗਾ, ਕਹਿ ਦਿੰਦਾ, ਮੁੜ ਕੇ ਸਾਡੇ ਬਾਰੇ ਪੁੱਛਦੇ ਹੀ ਨਹੀਂ ਹੈਗਾ ਵੀ ਇਹ ਕੌਣ ਨੇ, ਕਿੱਥੇ ਦੇ ਰਹਿਣ ਵਾਲੇ ਨੇ। ਵੋਟਾਂ ਤੱਕ ਸਭ ਆਉਂਦੇ ਨੇ ਸਾਡੇ ਕੋਲ, ਠੀਕ ਹੈ।
ਅੱਛਾ,
ਜਦੋਂ ਸਾਨੂੰ ਲੋੜ ਹੁੰਦੀ ਹੈ ਕੰਮ, ਇੱਕ ਸੜਕ ਪਿੱਛੇ ਨਹੀਂ 4 ਸਾਲ ਹੋ ਗਏ ਸਾਨੂੰ ਮਿੰਨਤਾਂ ਕਰਦੇ ਨੂੰ। ਤੇ ਜਦੋਂ ਅਸੀਂ ਕਹਿਣਾ ਸਾਹਿਬ ਜੀ ਕਰੋ, ਬਸ ਪੈਸੇ ਤਿਆਰ ਨੇ, ਆ ਗਏ ਕੱਲ ਨੂੰ। ਜਦੋਂ ਪੁੱਛਦੇ ਹਾਂ ਜੀ, ਇਹ ਤਾਂ ਕਿਤੇ ਹੋਰ ਚਲੇ ਗਏ, ਸਾਡੇ ਕੋਲ ਤਾਂ ਕੁਝ ਵੀ ਨਹੀਂ।
ਜੀ ਵਿੱਚ ਕਹਿ ਦਿੰਦੇ ਨੇ ਗੱਲਾਂ ਬਣਾਈਆਂ ਵੀਆਂ ਨੇ, ਕੋਈ ਕਹਿੰਦਾ ਸੜਕ ਰੁਕੀ ਵੀ ਆ ਜੀ, ਕੋਈ ਕਹਿੰਦਾ ਸੜਕ ਬਣਦੀ ਨਹੀਂ ਹੈਗੀ, ਸਾਨੂੰ ਤਾਂ ਇਹੀ ਡਰਾਬਿਆਂ 'ਚ ਰੱਖਿਆ ਗਿਆ ਜੀ।
ਵੋਟਾਂ ਟਾਈਮ ਤੁਹਾਡੀ ਗੱਲ ਹੋਈ ਹੋਊਗੀ ਉਹਨਾਂ ਨਾਲ?
ਹਾਂ ਜੀ, ਕਹਿੰਦੇ ਸੜਕ, ਕਹਿੰਦੇ ਅਸੀਂ ਬਸ ਬਣ ਗਏ, ਮਹੀਨੇ ਬਾਅਦ ਤੁਹਾਡੀ ਸੜਕ ਤਿਆਰ ਬਸ।
ਮਹੀਨੇ ਬਾਅਦ?
ਹਾਂ ਜੀ ਹਾਂ।
ਕੈ ਮਹੀਨੇ ਲੰਘ ਗਏ ਜੀ ਹੁਣ?
ਹੁਣ ਤਾਂ 3 ਸਾਲ ਹੋ ਗਏ।
ਇੱਥੇ ਜਦੋਂ ਕੋਈ ਮੈਡਮ ਆ ਜਾਂਦੀਆਂ ਨੇ, ਉਹ ਸਾਨੂੰ ਸਕੂਟਰੀ ਕੱਢ ਕੇ ਦੇਣੀ ਪੈਂਦੀ ਆ, ਆਪ ਉਹਨਾਂ ਨੂੰ ਬਾਹਰ ਨਿਕਲ ਕੇ।
ਦੇਖੋ ਤੁਸੀਂ ਕੀ ਹਾਲਾਤ ਨੇ। ਬੱਚਿਆਂ ਵਾਲੀ ਗੱਡੀ ਆ, ਸਕੂਲੀ ਬੱਚੇ ਨੇ ਛੋਟੇ ਛੋਟੇ। ਖੋਲਿਓ ਮਾੜਾ ਜਿਹਾ, ਕਿੱਦਾਂ ਦੇਖਦੇ ਹੋ ਇਹ ਸਿਸਟਮ? ਬਾਈ ਜੀ ਕਹਿੰਦੇ ਸੜਕ ਦੇ ਬਹੁਤ ਬੁਰੇ ਹਾਲਾਤ ਨੇ,
ਬਹੁਤ ਬੁਰੇ ਹਾਲਾਤ ਨੇ ਇਹ ਤਾਂ ਬਹੁਤ ਸਾਲਾਂ ਤੋਂ, ਪੁਰਾਣੇ ਸਾਲਾਂ ਤੋਂ।
ਹਾਂ, ਬਹੁਤ ਦਿੱਕਤ ਆਉਂਦੀ ਹੋਊਗੀ ਬਾਈ, ਬੱਚਿਆਂ ਦੇ ਸਿਰ ਮੂੰਹ ਵੀ ਫੁੱਟਦੇ ਹੋਣੇ ਇੰਨੇ ਝੂਟੇ।
ਹਾਂਜੀ ਹਾਂਜੀ, ਬਹੁਤ ਬੱਸ ਦਾ। ਹਾਂਜੀ ਹਾਂਜੀ, ਬਹੁਤ ਜੀ ਬਹੁਤ।
ਬੇਟਾ, ਜਦੋਂ ਗੱਡੀ ਝੂਟਿਆਂ 'ਚ ਜਾਂਦੀ ਆ ਫਿਰ ਸਿਰ ਤੇ ਵੀ ਲੱਗਦਾ, ਸਿਰ ਸੁਰ ਗੱਡੀ ਦੇ ਨਾਲ ਫੁੱਟ ਜਾਂਦਾ ਏ। ਓਹੋ, ਇੰਨੀ ਦਿੱਕਤ ਆ ਇੱਥੇ।
ਬੱਚੇ ਵਿੱਚ ਪਾਣੀ ਦੇ ਵਿੱਚ ਦੀ ਬਹੁਤ ਔਖੇ ਲੰਘਦੇ ਨੇ ਜੀ, ਬੱਚੇ ਆਪਣੇ ਪਜਾਮੇ ਚੱਕ ਕੇ ਵਿੱਚ ਹੀ ਲੰਘਣਾ ਪੈਂਦਾ ਦੇਵ ਮਾਨ ਵਾਂਗ ਜੀ।
ਕਿਸ ਤਰ੍ਹਾਂ ਲੰਘਦੇ ਹੋ ਇੱਥੇ ਦੀ?
ਅਸੀਂ ਪੈਂਟ ਚੱਕ ਕੇ ਲੰਘਦੇ ਹੁੰਦੇ ਹਾਂ।
ਕੱਪੜੇ ਨਹੀਂ ਖਰਾਬ ਹੁੰਦੇ?
ਹੁੰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅਕਸਰ ਅਸੀਂ ਦੇਖਦੇ ਰਹੇ ਹਾਂ ਵਿਧਾਨ ਸਭਾ ਹਲਕਾ ਨਾਭਾ ਤੋਂ ਜਿਹੜੇ ਵਿਧਾਇਕ ਨੇ ਗੁਰਦੇਵ ਸਿੰਘ ਦੇਵ ਮਾਨ, ਬਹੁਤ ਸਾਰੇ ਪਿੰਡਾਂ 'ਚ ਬਹੁਤ ਸਾਰੀ ਜਗ੍ਹਾ ਤੇ ਜਾ ਕੇ ਜਦੋਂ ਉਹ MLA ਨਹੀਂ ਸੀ ਤਾਂ ਵੀਡੀਓ ਬਣਾਉਂਦੇ ਸੀਗੇ, ਮੂਹਰੀ ਚਾੜਦੇ ਸੀਗੇ। ਅੱਜ ਸਾਨੂੰ ਵੀ ਇੱਥੇ ਮੂਹਰੀ ਚਾੜਨੀ ਪਈ ਆ। ਅਸੀਂ ਤੁਹਾਨੂੰ ਦੱਸ ਰਹੇ ਹਾਂ, ਪਿੰਡ ਸਹੌਲੀ ਦੇ ਵਿੱਚ ਖੜੇ ਹਾਂ ਅਸੀਂ। ਮੇਨ ਨਾਭਾ ਭਾਦਸੋਂ ਰੋਡ ਤੋਂ ਜਿਹੜਾ ਰਸਤਾ ਅੱਗੇ 10 ਪਿੰਡਾਂ ਨੂੰ ਹੋ ਕੇ ਅੱਗੇ ਪਟਿਆਲਾ ਰੋਡ ਤੇ ਨਿਕਲਦਾ ਏ, ਪੇਦਣ ਪੇਦਨੀ ਹੋਰ ਕਈ ਪਿੰਡ ਨੇ ਜਿਹੜੇ ਇੱਧਰ ਅੱਗੇ ਲੋਕ ਜਾਂਦੇ ਨੇ, ਉਹ ਰਸਤਾ ਇਹ, ਉਹਦੇ ਹਾਲਾਤ ਇਹ ਬਣੇ ਪਏ ਨੇ। ਅੱਜ ਦੇ ਨਹੀਂ, ਕਾਫੀ ਲੰਮੇ ਟਾਈਮ ਤੋਂ, ਪਿਛਲੀਆਂ ਸਰਕਾਰਾਂ ਟਾਈਮ ਵੀ ਇਹਦੇ ਇਹੀ ਹਾਲਾਤ ਸੀਗੇ। ਜੇ ਦਹੀਂ ਜੰਮਿਆ ਬਾਈ ਬੰਦਾ ਗੱਡੀ 'ਚ ਜਾਂ ਮੋਟਰਸਾਈਕਲ ਤੇ ਲੈ ਕੇ ਉਹਦਾ ਡੋਲੂ ਹੱਥ 'ਚ ਫੜ ਕੇ ਬੈਠ ਕੇ ਇੱਧਰ ਨੂੰ ਉਹ ਤੱਕ ਵਗ ਜੇ ਜਿੱਥੇ ਤੱਕ ਇਹ ਸੜਕ ਖਰਾਬ ਆ, ਤਾਂ ਉਹਦੇ 'ਚੋਂ ਮੱਖਣੀ ਅੱਡ, ਲੱਸੀ ਅੱਡ, ਸਾਰਾ ਕੁਝ ਨਿਕਲਿਆ ਆਉਂਦਾ, ਮਧਾਣੀ ਲਾਉਣ ਦੀ ਲੋੜ ਨਹੀਂ ਪੈਣੀ। ਇਹ ਹਾਲਾਤ ਨੇ, ਬਹੁਤ ਬੁਰਾ ਹਾਲ ਆ ਇਹ ਪਿੰਡ ਦਾ। ਤੇ ਇਹ ਹਾਲਾਤ ਇੱਥੋਂ ਦੀ ਵਿਧਾਇਕ ਵੀ ਲੰਘਦੇ ਨੇ, ਉਹ ਵੀ ਦੇਖਦੇ ਰਹਿੰਦੇ ਨੇ। ਪਹਿਲਾਂ ਉਹਨਾਂ ਨੇ ਵੀਡੀਓ ਵੀ ਪਾਈਆਂ ਨੇ, ਜੇ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਤੇ ਕਿਤੋਂ ਵੀਡੀਓ ਮਿਲਦੀ ਆ ਤਾਂ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਹ ਮੋਟਰਸਾਈਕਲ ਜਾ ਰਹੇ ਨੇ, ਇਹਨਾਂ ਦੇ ਸੌਕਰ ਵੀ ਲੀਕ ਨੇ, ਕਿਉਂਕਿ ਅਕਸਰ ਇੱਥੋਂ ਦੀ ਲੰਘਦੇ ਰਹਿੰਦੇ ਨੇ। ਇਹ ਹਾਲਾਤ ਇਦਾਂ ਦੇ ਨੇ। ਸੋ ਇਹ ਹਾਲਾਤ ਨੇ, ਪਿੰਡ ਦੇ ਲੋਕ ਇਕੱਠੇ ਹੋਏ ਨੇ, ਮਹੱਲੇ ਦੇ ਲੋਕ ਇਕੱਠੇ ਹੋਏ ਨੇ। ਹਾਲੇ ਅਗਲੇ ਪਿੰਡ ਵਾਲਿਆਂ ਨੂੰ ਤਾਂ ਇਹਨਾਂ ਨੇ ਬੁਲਾਇਆ ਹੀ ਨਹੀਂ, ਕਹਿੰਦੇ ਪਹਿਲਾਂ ਅਸੀਂ ਉਹ ਦੇਖ ਲਈਏ, ਜੇ ਮਸਲਾ ਹੱਲ ਹੋ ਜੇ। ਨਹੀਂ, ਅਗਲੇ ਪਿੰਡ ਵਾਲੇ ਵੀ ਆ ਕੇ ਇੱਥੇ ਪਿੱਟ ਸਿਆਪਾ ਇਹ ਜਿਹੜਾ ਅਧਿਕਾਰੀਆਂ ਦਾ ਜੋ ਸੰਬੰਧਿਤ ਨੇ ਦੇ ਨਾਲ ਉਹਨਾਂ ਦਾ ਕਰਨਗੇ। ਸੋ ਪਿੰਡ ਵਾਲੇ ਇਕੱਠੇ ਹੋਏ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਹ ਹਾਲਾਤ ਆ ਇੱਥੋਂ ਦੇ। ਸੋ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਦੁਕਾਨਦਾਰ ਵੀ ਇਕੱਠੇ ਹੋਏ ਨੇ, ਬੀਬੀਆਂ ਵੀ ਇਕੱਠੀਆਂ ਹੋਈਆਂ ਨੇ। ਪਹਿਲਾਂ ਤਾਂ ਟੋਏ ਦਿਖਾ ਦਿਓ ਕਿੱਡੇ ਕਿੱਡੇ ਨੇ ਇੱਥੇ। ਇੱਥੇ ਤਾਂ ਖੜ ਕੇ ਇਹ ਵੀ ਡਰ ਲੱਗਦਾ ਏ ਕਿ ਜੇ ਕੋਈ ਗੱਡੀ ਮੋਟਰਸਾਈਕਲ ਇੱਥੋਂ ਤੇਜ਼ ਨਿਕਲ ਗਿਆ ਤਾਂ ਜਿੰਨੇ ਖੜੇ ਨੇ ਸਾਰਿਆਂ ਦੇ ਕੱਪੜੇ ਸੈੱਟ ਕਰ ਜੂ, ਸਿੱਟੇ ਪੈਣੇ ਉਹ ਪੈਣੇ ਨੇ। ਦੁਕਾਨਾਂ ਦਾ ਤਾਂ ਰੰਗ ਡਿਜ਼ਾਈਨਿੰਗ ਹੋਈ ਪਈ ਆ, ਡੱਬ ਖੜੱਬੀਆਂ ਹੋਈਆਂ ਪਈਆਂ ਨੇ ਸਾਰੀਆਂ, ਕਿਉਂਕਿ ਸਿੱਟੇ ਪੈਂਦੇ ਹੋ ਰਹਿੰਦੇ ਨੇ। ਹਾਂਜੀ,
4 ਸਾਲ ਹੋ ਗਏ, ਸਾਡੇ ਕੋਲ ਗਾਹਕ ਹੀ ਨਹੀਂ ਆ ਰਿਹਾ ਸੌਦਾ ਲੈਣ ਵਾਸਤੇ।
ਗਾਹਕ ਹੀ ਨਹੀਂ ਆ ਰਿਹਾ ਜੀ?
ਹਾਂਜੀ, ਗਾਹਕ ਨਹੀਂ ਆ ਰਿਹਾ। ਦੇਵ ਮਾਨ ਨੂੰ ਖੁਦ ਇੱਥੇ ਫੜਾ ਕੇ ਗਿਆ, ਕਹਿੰਦਾ ਮੈਂ ਕਰੂੰਗਾ, ਕਹਿ ਦਿੰਦਾ, ਮੁੜ ਕੇ ਸਾਡੇ ਬਾਰੇ ਪੁੱਛਦੇ ਹੀ ਨਹੀਂ ਹੈਗਾ ਵੀ ਇਹ ਕੌਣ ਨੇ, ਕਿੱਥੇ ਦੇ ਰਹਿਣ ਵਾਲੇ ਨੇ। ਵੋਟਾਂ ਤੱਕ ਸਭ ਆਉਂਦੇ ਨੇ ਸਾਡੇ ਕੋਲ, ਠੀਕ ਹੈ।
ਅੱਛਾ,
ਜਦੋਂ ਸਾਨੂੰ ਲੋੜ ਹੁੰਦੀ ਹੈ ਕੰਮ ਇੱਕ ਸੜਕ ਪਿੱਛੇ ਨਹੀਂ, 4 ਸਾਲ ਹੋ ਗਏ ਸਾਨੂੰ ਮਿੰਨਤਾਂ ਕਰਦੇ ਨੂੰ, ਕਿਸੇ ਨੇ 2 ਰੁਪਈਏ ਨਹੀਂ ਆਇਆ।
ਉਹ ਤਾਂ ਆਪ ਜੀ ਉਹਨਾਂ ਦੀ ਅਸੀਂ ਸੋਸ਼ਲ ਮੀਡੀਆ ਤੇ ਉਰੇ ਖੜਿਆਂ ਦੀਆਂ ਵੀਡੀਓ ਦੇਖੀਆਂ ਨੇ, ਉਹਨਾਂ ਨੇ ਪਾਈਆਂ ਨੇ ਜਦੋਂ ਉਰੇ ਮੰਤਰੀ ਸਾਧੂ ਸਿੰਘ ਧਰਮਸੋਤ ਸੀਗਾ।
ਹਾਂ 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 ਤੇ ਜਦੋਂ ਅਸੀਂ ਕਹਿਣਾ ਸਾਹਿਬ ਜੀ ਕਰੋ, ਬਸ ਪੈਸੇ ਤਿਆਰ ਨੇ, ਆ ਗਏ ਕੱਲ ਨੂੰ। ਜਦੋਂ ਪੁੱਛਦੇ ਜੀ, ਇਹ ਤਾਂ ਕਿਤੇ ਹੋਰ ਚਲੇ ਗਏ, ਸਾਡੇ ਕੋਲ ਤਾਂ ਕੁਝ ਵੀ ਨਹੀਂ। ਕਿਤੇ ਸੜਕ ਦੇਵ ਮਾਨ ਸਾਹਿਬ ਕਹਿੰਦੇ ਸੀ ਸੜਕ ਕਿਤੇ ਬਣੂਗੀ, ਉਹਦਾ ਸਮਾਨ ਚੱਕ ਕੇ ਤੁਹਾਨੂੰ ਇੱਥੇ ਬਣਾ ਕੇ ਦੇਵਾਂਗੇ ਸੜਕਾਂ, ਕਿਉਂਕਿ ਇਹਦੇ ਵਾਸਤੇ ਕੋਈ ਪੈਸਾ ਨਹੀਂ ਸਾਡੇ ਵਾਸਤੇ ਆ ਰਿਹਾ, ਕੋਈ ਸੜਕ ਦੇ ਕੋਈ ਬੰਦੋਬਸਤ ਨਹੀਂ ਹੋ ਰਿਹਾ ਸਾਡੇ ਵਾਸਤੇ।
ਇਹ ਕੌਣ ਕਹਿੰਦਾ ਜੀ? ਅੱਛਾ ਜੀ, ਹਾਂ, ਹੂੰ,
ਵੋਟਾਂ ਵਾਸਤੇ ਹਰੇ ਕਦੇ ਆਪਣੇ ਧਰਮਪੁਰ ਸਰੋਤ ਆ ਗਿਆ, ਕਦੇ ਦੇਵ ਮਾਨ ਆ ਗਿਆ, ਕਦੇ ਧਰਮਵੀਰ ਆ ਗਿਆ, ਸਭ ਆਏ ਨੇ, ਸਭ ਨੂੰ ਵੋਟਾਂ ਪਾਈਆਂ, ਲੇਕਿਨ ਸਾਡੇ ਬਾਰੇ ਕੋਈ ਸੁਣਦਾ ਨਹੀਂ। ਆਪਦੇ ਬਾਰੇ ਬਹੁਤ ਸਭ ਕੁਝ ਸੋਚ ਰਹੇ ਨੇ ਵੀ ਸਾਨੂੰ ਬਹੁਤ ਕੁਝ ਹੋ ਗਿਆ। ਅੱਗੇ ਬੈਠੇ ਕੁਰਸੀਆਂ ਤੇ ਬੈਠੇ ਨੇ, ਏਸੀ ਚੱਲਦੇ ਨੇ, ਆਪਦਾ ਮੌਜਾਂ ਮਾਰਦੇ ਨੇ ਇੱਥੇ ਮਿੱਟੀ 'ਚ ਨੇ।
ਵੋਟਾਂ ਟਾਈਮ ਤੁਹਾਡੀ ਗੱਲ ਹੋਈ ਹੋਊਗੀ ਜੀ। ਨਿਰਭੈ ਵੀਰੇ, ਇੱਧਰ ਨੂੰ ਆ ਜਾਓ ਥੋੜਾ ਜਿਹਾ। ਮੋਟਰਸਾਈਕਲ ਵੀਰੇ ਹੌਲੀ ਲਿਖਾ ਲਿਓ, ਸਿੱਟੇ ਸੁੱਟੇ ਨਾ ਪੈ ਜਾਣ। ਹਾਂ, ਹੌਲੀ ਲਿਖਾ ਲਓ। ਵੋਟਾਂ ਟਾਈਮ ਤੁਹਾਡੀ ਗੱਲ ਹੋਈ ਹੋਊਗੀ ਉਹਨਾਂ ਨਾਲ?
ਹਾਂ ਜੀ, ਕਹਿੰਦੇ ਸੜਕ, ਕਹਿੰਦੇ ਅਸੀਂ ਬਸ ਬਣ ਗਏ, ਮਹੀਨੇ ਬਾਅਦ ਤੁਹਾਡੀ ਸੜਕ ਤਿਆਰ ਬਸ।
ਮਹੀਨੇ ਬਾਅਦ?
ਹਾਂ ਜੀ ਹਾਂ।
ਕੈ ਮਹੀਨੇ ਲੰਘ ਗਏ ਜੀ ਹੁਣ?
ਹੁਣ ਤਾਂ 3 ਸਾਲ ਹੋ ਗਏ। ਹਾਂ ਬਿੱਟੂ।
3 ਸਾਲ ਹੋ ਗਏ।
3 ਸਾਲ ਹੋ ਗਏ ਜੀ, ਜਦੋਂ ਅਸੀਂ ਦਫ਼ਤਰ ਜਾਂਦੇ ਆਉਂਦੇ ਸਾਨੂੰ ਕੁਛ ਨਹੀਂ ਕਹਿ, ਬਸ ਕਹਿ ਕੇ ਮੋੜ ਦਿੰਦੇ ਨੇ ਵੀ ਹਾਂਜੀ ਸੜਕ ਬਣਾਵਾਂਗਾ ਜੀ। 5-6 ਵਾਰ ਉਹਨਾਂ ਲਵੇ ਜਾ ਆਏ, ਸੜਕ ਦਾ ਬਹੁਤ ਮੰਦਾ ਹਾਲ ਆ। ਸਭ ਡਰਾਮੇਬਾਜ਼ੀਆਂ ਕਰਦੇ ਨੇ, ਕੋਈ ਨਹੀਂ ਇਸ ਸੜਕ ਬਾਰੇ ਕੋਈ ਧਿਆਨ ਦਿੰਦਾ ਹੈਗਾ।
ਡਰਾਮੇਬਾਜ਼ੀਆਂ ਨੇ ਜੀ।
ਹਾਂਜੀ,
ਉਹ ਤਾਂ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਲੋਕਾਂ ਦੀ ਸੁਣੀ ਜਾਂਦੀ ਆ। ਖਾਸ ਕਰ ਦੇਵ ਮਾਨ ਜੀ ਤਾਂ ਆਪ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ, ਜਿੱਥੇ ਕੋਈ ਮਸਲਾ ਹੁੰਦਾ ਉੱਥੇ ਆਪ ਪਹੁੰਚਦੇ ਨੇ।
ਕੋਈ ਨਹੀਂ, ਅਸੀਂ 5 ਵਾਰ ਉਹਨਾਂ ਲਵੇ ਜਾਇਆ ਜੀ, ਇਹ ਸੜਕ ਦਾ ਕੋਈ ਮਸਲਾ ਨਹੀਂ ਹੈਗਾ। ਇਹਦੇ ਉਹ ਪਜਾਮੇ ਚੱਕ ਕੇ ਆਪਣੀ ਵੀਡੀਓ ਵੀ ਪਾਉਂਦੇ ਰਹੇ ਨੇ ਸੜਕ ਤੇ ਵੀ। ਅਸੀਂ ਜਦੋਂ ਸਾਡੀ ਉਹ ਹੁਣ ਤਾਂ ਸਾਡੇ ਲਵੇ ਤਾਂ ਨਹੀਂ ਹੈਗੀ ਜੀ, ਚੈਨਲ ਤੇ ਹੋ ਸਕਦੀ ਆ, ਪਰ ਵੀਡੀਓ ਹੈਗੀ ਤੇ ਉਹਨਾਂ ਆਪ ਪਾਈ ਸੀ ਇੱਥੇ ਆ ਕੇ ਵੀ ਸੜਕ ਤੁਹਾਡੀ ਬਣਾਵਾਂਗੇ, ਪਰ ਹਾਲ ਤੱਕ ਕੋਈ ਸੜਕ ਨਹੀਂ ਬਣੀ ਹੈਗੀ ਇੱਥੇ।
ਉਹ ਵੀਡੀਓ ਹੈਗੀ? ਇੱਧਰ ਬਾਈ ਜੀ ਕਿੰਨੇ ਪਿੰਡ ਨੇ ਅੱਗੇ?
ਇੱਧਰ 8-10 ਪਿੰਡ ਹੈਗੇ ਨੇ, ਪੇਦਨ, ਪੇਦਨੀ, ਕਨਸੂਹਾ, ਲੋਟ, ਆਲੋਵਾਲ, ਇਹ ਸਾਰਾ ਰਸਤਾ ਇੱਧਰ ਨੂੰ ਜਾ ਰਿਹਾ ਹੈ ਪਿੰਡਾਂ ਨੂੰ। ਇੱਥੇ
ਤੇ ਉਹਨਾਂ ਨੂੰ ਤਹਿਸੀਲ ਨਾਭਾ ਹੀ ਪੈਂਦੀ ਆ?
ਹਾਂਜੀ, ਤਹਿਸੀਲ ਨਾਭਾ ਪੈਂਦੀ ਹੈ ਜੀ।
ਫੇਰ ਤਾਂ ਇੱਥੋਂ ਹੀ ਹੋ ਕੇ ਲੰਘਦੇ ਹੋਣੇ।
ਹਾਂਜੀ ਹਾਂਜੀ, ਸਾਰੇ ਇੱਥੇ ਹੀ ਹੋ ਕੇ ਲੰਘਦੇ ਆ। ਵਿੱਚੋਂ ਕਹਿ ਦਿੰਦੇ ਆ ਵੀ ਇਹ ਸੜਕ ਕਿਸ ਨੇ ਰੋਕੀ ਵੀ ਆ, ਸਾਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਵੀ ਕਿਹਨੇ ਰੋਕੀ ਵੀ ਆ ਕਿਹਨੇ ਨਾ, ਸਾਨੂੰ ਨਹੀਂ ਪਤਾ ਚੱਲ ਰਿਹਾ।
ਨਹੀਂ, ਸੜਕ ਕੌਣ ਰੋਕ ਦੂਗਾ ਜੀ?
ਉਹੀ ਤਾਂ ਗੱਲ ਹੈ ਜੀ, ਵਿੱਚ ਕਹਿ ਦਿੰਦੇ ਨੇ ਗੱਲਾਂ ਬਣਾਈਆਂ ਵੀਆਂ ਨੇ, ਕੋਈ ਕਹਿੰਦਾ ਸੜਕ ਰੋਕੀ ਵੀ ਆ ਜੀ, ਕੋਈ ਕਹਿੰਦਾ ਸੜਕ ਬਣਦੀ ਨਹੀਂ ਹੈਗੀ। ਸਾਨੂੰ ਤਾਂ ਇਹੀ ਡਰਾਬਿਆਂ 'ਚ ਰੱਖਿਆ ਗਿਆ ਜੀ।
ਤੇ ਮਸਲੇ ਦਾ ਹੱਲ ਹੋ ਨਹੀਂ ਰਿਹਾ?
ਹਾਂਜੀ, ਕੋਈ ਮਸਲੇ ਦਾ ਹੱਲ ਨਹੀਂ ਹੈਗਾ ਜੀ।
ਦੁਕਾਨਦਾਰੀ ਵੀ ਪ੍ਰਭਾਵਿਤ ਹੋਊ?
ਹਾਂਜੀ ਹਾਂਜੀ, ਕੋਈ ਗਾਹਕ ਨਹੀਂ ਆਉਂਦਾ। ਗਾਹਕ ਤਾਂ ਕੀ, ਆਪ ਲੰਘਣ ਨੂੰ ਜੀ ਨਹੀਂ ਕਰਦਾ ਹੈਗਾ ਜੀ ਬਾਹਰ ਜੀ। ਗਾਹਕ ਤੋਂ ਤਾਂ ਕੀ ਹੈ ਜੀ, ਆਪ ਵੀ ਲੰਘਣ ਨੂੰ ਜੀ ਨਹੀਂ ਕਰਦਾ ਹੈਗਾ। ਸਾਰੇ ਇੱਥੇ ਜਦੋਂ ਕੋਈ ਮੈਡਮ ਆ ਜਾਂਦੀਆਂ ਨੇ, ਉਹ ਸਾਨੂੰ ਸਕੂਟਰੀ ਕੱਢ ਕੇ ਦੇਣੀ ਪੈਂਦੀ ਆ ਆਪ ਉਹਨਾਂ ਨੂੰ ਬਾਹਰ ਨਿਕਲ ਕੇ। ਉਹ ਸਾਨੂੰ ਕਹਿੰਦੇ ਨੇ ਵੀ ਸਕੂਟਰੀ ਫਸ ਗਈ ਰਸਤੇ 'ਚ ਸਾਡੀ, ਵੀ ਸਾਡੂ ਅੱਗੇ ਲੰਘਾ ਦਿਓ।
ਅੱਛਾ, ਜਿਹੜੀਆਂ ਮੈਡਮਾਂ ਬੱਚੇ ਨੂੰ ਪੜਾਉਣ ਜਾਂਦੀਆਂ ਨੇ।
ਹਾਂਜੀ ਹਾਂਜੀ, ਸਕੂਲ ਦੇ ਬੱਚਿਆਂ ਨੂੰ, ਬੱਚੇ ਸਕੂਲ ਜਾਂਦੇ ਨੇ, ਗੁਰੂ ਘਰ ਆ ਸਵੇਰੇ ਇੱਧਰ ਦੀ ਗੁਰੂ ਘਰ ਵੀ ਜਾਂਦੀਆਂ ਨੇ, ਕੋਈ ਇੱਥੇ ਸੁਣਵਾਈ ਨਹੀਂ ਹੈਗੀ ਜੀ। ਹਾਂਜੀ ਹਾਂਜੀ
ਜੀ। ਫੇਰ ਤਾਂ ਬਾਈ ਜੀ ਵਿੱਦਿਆ ਦਾ ਮਿਆਰ ਉੱਚਾ ਚੁੱਕਣ ਦੀਆਂ ਇਹ ਗੱਲਾਂ ਕਰ ਰਹੇ ਨੇ। ਅੱਜ ਵੀ ਭਾਦਸੋਂ ਸਕੂਲ ਦੇ ਵਿੱਚ ਕੋਈ ਪ੍ਰੋਗਰਾਮ ਸੀਗਾ, ਉੱਥੇ ਵੀ ਪਹੁੰਚੇ ਨੇ ਵਿਧਾਇਕ ਸਾਹਿਬ, ਉਰੇ ਦੀ ਉਹ ਲੰਘ ਕੇ ਗਏ ਹੋਣੇ, ਇਹ ਹਾਲਾਤ ਦਿਖਦੇ ਨਹੀਂ ਜੀ?
ਹਾਂਜੀ ਹਾਂਜੀ, ਅਸੀਂ 5 ਵਾਰ ਤਾਂ ਉਹਨੂੰ ਕਹਿ ਵੀ ਚੁੱਕੇ ਵੀ ਇੱਥੇ ਉਤਾਰ ਕੇ ਵੀ ਕਿਹਾ ਵੀ ਆਹ ਸੜਕ ਤੁਸੀਂ ਵਾਅਦਾ ਕਰਕੇ ਗਏ ਸੀ ਸਾਡੇ।
ਆ ਦਿਖਾਇਓ ਗੱਡੀ ਆਉਂਦੀ ਆ, ਦਿਖਾਇਓ, ਬੱਚੇ ਬੈਠੇ ਨੇ ਜੀ ਇਹਦੇ ਵਿੱਚ। ਇਹ ਹਾਲਾਤ ਨੇ ਇਹ ਸੜਕ ਦੇ, ਦੇਖੋ ਤੁਸੀਂ ਕੀ ਹਾਲਾਤ ਨੇ। ਬੱਚਿਆਂ ਵਾਲੀ ਗੱਡੀ ਆ, ਸਕੂਲੀ ਬੱਚੇ ਨੇ ਛੋਟੇ ਛੋਟੇ, ਉਹਨਾਂ ਦੀ ਗੱਡੀ ਦਾ ਇਹ ਹਾਲਾਤ ਆ ਕਿੱਦਾਂ। ਹਾਂਜੀ, ਰੋਕਿਓ ਬਾਈ ਜੀ, ਰੋਕਿਓ। ਕੀ ਹਾਲ ਆ ਵੀਰ ਜੀ?
ਖੋਲਿਓ ਮਾੜਾ ਜਿਹਾ, ਕਿੱਦਾਂ ਦੇਖਦੇ ਹੋ ਇਹ ਸਿਸਟਮ? ਬਾਈ ਜੀ ਕਹਿੰਦੇ ਸੜਕ ਦੇ ਬਹੁਤ ਬੁਰੇ ਹਾਲਾਤ ਨੇ।
ਬਹੁਤ ਬੁਰੇ ਹਾਲਾਤ ਨੇ ਇਹ ਤਾਂ ਬਹੁਤ ਸਾਲਾਂ ਤੋਂ, ਪੁਰਾਣੇ ਸਾਲਾਂ ਤੋਂ।
ਹਾਂ, ਬਹੁਤ ਦਿੱਕਤ ਆਉਂਦੀ ਹੋਊਗੀ ਬਾਈ?
ਹਾਂਜੀ, ਬਹੁਤ। ਬੱਸ
ਬੱਚਿਆਂ ਦੇ ਸਿਰ ਮੂੰਹ ਵੀ ਫੁੱਟਦੇ ਹੋਣੇ ਇੰਨੇ ਝੂਟੇ।
ਬਹੁਤ ਜੀ, ਬਹੁਤ।
ਪਾਣੀ ਪੀਣ ਤੋਂ ਵੀ ਦਿੱਕਤ ਹੁੰਦੀ।
ਅੱਛਾ ਬੇਟਾ, ਜਦੋਂ ਗੱਡੀ ਝੂਟਿਆਂ 'ਚ ਜਾਂਦੀ ਆ ਫਿਰ ਸਿਰ ਤੇ ਵੀ ਲੱਗਦਾ, ਸਿਰ ਸੁਰ ਗੱਡੀ ਦੇ ਨਾਲ ਫੁੱਟ ਜਾਂਦਾ ਏ? ਓਹੋ, ਇੰਨੀ ਦਿੱਕਤ ਆ ਇੱਥੇ?
ਹਾਂਜੀ।
ਸੋ ਇਹ ਹਾਲਾਤ ਆ ਜੀ, ਬੱਚੇ ਕਹਿੰਦੇ ਜਦੋਂ ਇੱਥੋਂ ਦੀ ਗੱਡੀ ਲੰਘਦੀ ਆ ਤਾਂ ਸਿਰ ਵੀ ਫੁੱਟਦਾ ਇੱਕ। ਕਾਫੀ ਲੰਮੇ ਟਾਈਮ ਤੋਂ ਇਹ ਦਿੱਕਤ ਆਉਂਦੀ ਆ। ਗੱਡੀ ਜਾਂਦੀ ਦੇਖ ਲਓ ਪਹਿਲਾਂ ਤੁਸੀਂ ਕਿਸ ਤਰ੍ਹਾਂ ਜਾਂਦੀ ਆ। ਇਹ ਹਾਲਾਤ ਨੇ ਇੱਥੋਂ ਦੇ। ਵਿੱਦਿਆ ਦਾ ਮਿਆਰ ਉੱਚਾ ਚੁੱਕਣ ਦੀਆਂ ਗੱਲਾਂ ਕਰਦੇ ਨੇ ਬਾਈ ਜੀ, ਬੱਚੇ ਵੀ ਇੱਥੋਂ ਦੀ ਲੰਘਦੇ ਹੋਣੇ ਫਿਰ?
ਹਾਂਜੀ, ਬੱਚੇ ਵਿੱਚ ਪਾਣੀ ਦੇ ਵਿੱਚ ਦੀ ਬਹੁਤ ਔਖੇ ਲੰਘਦੇ ਨੇ ਜੀ। ਬੱਚੇ ਆਪਣੇ ਪਜਾਮੇ ਚੱਕ ਕੇ ਵਿੱਚ ਹੀ ਲੰਘਣਾ ਪੈਂਦਾ ਦੇਵ ਮਾਨ ਵਾਂਗ ਜੀ।
ਅੱਛਾ, ਦੇਵ ਮਾਨ ਦੀ ਤਰ੍ਹਾਂ ਹੀ ਪਜਾਮੇ ਚੱਕ ਕੇ ਲੰਘਦੇ ਨੇ?
ਹਾਂਜੀ।
ਅੱਛਾ, ਸੋ ਇਹ ਹਾਲਾਤ ਨੇ ਜੀ। ਸੋ ਬੀਬੀਆਂ ਖੜੀਆਂ ਨੇ। ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਚੜ੍ਹਦੀ ਕਲਾ ਜੀ?
ਹਾਂ ਜੀ, ਚੜ੍ਹਦੀ ਕਲਾ ਜੀ।
ਬੀਬੀ, ਬਹੁਤ ਮਾੜੇ ਹਾਲਾਤ ਨੇ।
ਜੀ, ਅਸੀਂ ਜਾਂਦੇ ਹਾਂ ਸਵੇਰੇ ਗੁਰਦੁਆਰੇ, ਤਾਂ ਲੰਘਿਆ ਨਹੀਂ ਜਾਂਦਾ ਜੀ।
ਅੱਛਾ ਬੇਬੇ, ਸਰਕਾਰਾਂ ਤਾਂ ਬੜੇ ਦਾਅਵੇ ਕਰਦੀਆਂ।
ਸਰਕਾਰਾਂ ਦਾ ਬਹੁਤ ਦਾਅਵੇ ਕਰੇ ਨੇ ਸਰਕਾਰਾਂ ਨੇ, ਪਰ ਸਾਡੀ ਇੱਕ ਨਹੀਂ ਸੁਣੀ।
ਪਰ ਉਮੀਦ ਸੀ, ਉਮੀਦ ਤਾਂ ਬਹੁਤ ਸੀ, ਨਵੀਂ ਪਾਰਟੀ ਆਈ ਸੀ ਕਿ
ਪਰ ਕਿਸੇ ਨੇ ਕੁਝ ਨਹੀਂ ਬਣਾਇਆ ਸੀ। ਉਮੀਦ ਤਾਂ ਬਹੁਤ ਸੀ, ਪਰ ਬਣਾਇਆ ਨਹੀਂ ਕਿਸੇ ਨੇ, ਕੋਈ ਸੁਣਦਾ ਨਹੀਂ ਸਾਡੀ ਤਾਂ।
ਜੀ ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ?
ਬਬਲੀ ਜੀ।
ਕੀ ਕਹੇਂਗੇ ਮਾਤਾ ਜੀ, ਜੋ ਹਾਲਾਤ ਨੇ ਇੱਥੇ ਦੇ?
ਉਹ ਹਾਲਾਤ ਅਸੀਂ ਐਵੇਂ ਕਹਾਂਗੇ ਜੀ, ਮੈਨੂੰ ਅਧਰੰਗ ਹੋਏ ਹੋਏ, ਮੈਨੂੰ ਬਹੁਤ ਪ੍ਰੋਬਲਮ ਆ। ਮੈਂ ਤੇ ਤੁਰਿਆ ਨਹੀਂ ਜਾਂਦਾ ਸੜਕ ਤੇ, ਪਾਣੀ ਆ ਪਾਣੀ, ਸਾਡੇ ਅੰਦਰ ਪਾਣੀ ਵੜ ਜਾਂਦਾ ਜੀ, ਬਾਹਰ ਪਾਣੀ ਖੜ ਖੜ ਜਾਂਦਾ। ਸਾਡੇ ਬੱਚਿਆਂ ਨੂੰ ਬਹੁਤ ਪ੍ਰੋਬਲਮ ਆ, ਸਾਨੂੰ ਬਹੁਤ ਆ।
ਅਧਰੰਗ ਦੀ ਦਿੱਕਤ ਹੈ ਜੀ? ਆਹ ਸਾਈਡ ਨੂੰ ਅਧਰੰਗ ਮਾਰਿਆ ਵਾ ਜੀ।
ਹਾਂਜੀ, ਤੁਰਿਆ ਨਹੀਂ ਜਾਂਦਾ ਮੇਰੇ ਤੇ ਜੀ।
ਫਿਰ ਇਹ ਗਿੱਲੇ 'ਚ ਤਾਂ ਬਹੁਤ ਦਿੱਕਤ।
ਬਹੁਤ ਔਖਾ ਜੀ, ਕਿਤੇ ਮੱਥਾ ਟੇਕਣ ਨਹੀਂ ਜਾ ਸਕਦੇ, ਕਿਤੇ ਊਂ ਨਹੀਂ ਜਾ ਸਕਦੇ।
ਲੱਗਦਾ ਹੀ ਜੀ ਜੋ ਸਰਕਾਰਾਂ ਵਾਅਦੇ ਕਰਦੀਆਂ ਨੇ ਵੋਟਾਂ ਟਾਈਮ ਤਾਂ ਬਹੁਤ ਕਹਿੰਦੇ ਨੇ ਕਿ ਮਸਲੇ ਦਾ ਹੱਲ
ਹਾਂਜੀ ਹਾਂ, ਜਾਂ ਕਹਿੰਦੇ ਸੜਕ ਬਣਾਵਾਂਗੇ, ਸਾਰਾ ਕੁਝ ਕਰਾਂਗੇ ਗਰੀਬਾਂ ਵਾਸਤੇ। ਹੁਣ ਸਾਡੇ ਜੋਗਾ ਕੁਝ ਨਹੀਂ ਕਰਿਆ ਜੀ। ਸਾਡੇ ਤਾਂ ਮੀਂਹ ਆ ਗਿਆ ਤੇ ਜੀ ਦੇਖ ਲਓ ਪਾਣੀ ਭਰਿਆ ਪਿਆ, ਹੁਣ ਨਿਕਲਿਆ ਜੀ ਅੰਦਰ।
ਕਿੰਨੇ ਟਾਈਮ ਤੋਂ ਇਹ ਇਦਾਂ ਹੀ ਹੈ ਜੀ?
ਅਸੀਂ ਤਾਂ ਮੈਂ ਤਾਂ
ਹਾਂਜੀ, 5-6 ਸਾਲ ਹੋ ਗਏ ਜੀ।
ਹਾਂਜੀ, 5-6 ਸਾਲ ਹੋ ਗਏ ਜੀ, ਇਹੀ ਹਾਲ ਨੇ। ਕਈਆਂ ਦੇ ਤਾਂ ਹਾਂਸ ਟੁੱਟ ਗਏ। ਬਜ਼ੁਰਗਾਂ ਨੂੰ ਅਸੀਂ ਲਾ ਕੇ ਆਉਣੇ ਗਾਹਾਂ ਜਾ ਕੇ। ਬਹੁਤ
ਲੱਗਦਾ ਵੀਰ ਜੀ ਬਈ ਜਿੱਦਾਂ ਉਮੀਦ ਸੀਗੀ, ਸਰਕਾਰਾਂ ਦਾਅਵੇ ਕਰਦੀਆਂ ਸੀ ਕਿ ਆਪਣੀ ਉਮੀਦ ਤੇ ਖਰੀਆਂ ਉਤਰ
ਨਾ ਜੀ ਨਾ, ਦੇਵ ਮਾਨ ਨੂੰ ਅਸੀਂ ਕਈ ਵਾਰ ਘੇਰਿਆ ਜੀ ਉੱਥੇ ਰੋਡ ਤੇ ਜਾ ਕੇ। ਉਹ ਕਹਿੰਦਾ ਜੀ ਅਸੀਂ ਤੁਹਾਡੀ ਸੜਕ ਬਣਵਾਵਾਂਗੇ, ਜਦੀ ਫੋਨ ਲਾ ਕੇ ਕਹਿ ਦਿੰਦੇ ਨੇ ਵੀ ਬਣ ਜੂਗੀ ਹੁਣ ਤੁਹਾਡੀ ਸੜਕ। ਬਣਦੀ ਬਣਦੀ ਕੋਈ ਨਹੀਂ ਹੈਗੀ।
ਫੋਨ ਲਾ ਕੇ ਕਹਿ ਦਿੰਦੇ ਨੇ।
ਹਾਂਜੀ।
ਹੁਣ ਅਸੀਂ ਵੀ ਫੋਨ ਲਾਉਣਾ ਜੀ, ਦੇਖਦੇ ਹਾਂ ਕੀ ਕਹਿੰਦੇ ਨੇ। ਹੋਰ ਵੀ ਬੀਬੀਆਂ ਖੜੀਆਂ ਨੇ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ?
ਹਰਪ੍ਰੀਤ ਕੌਰ ਜੀ।
ਕੌਰ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਤੁਹਾਡੇ ਬੱਚੇ ਵੀ ਸਕੂਲ ਜਾਂਦੇ ਹੋਣੇ?
ਹਾਂਜੀ, ਬਹੁਤ ਬੁਰਾ ਹਾਲ ਹੈ ਜੀ। ਬੱਚੇ ਵੀ ਗਿਰ ਜਾਂਦੇ ਨੇ ਜੀ, ਟੋਏ ਨੇ ਐਡੇ ਬੜੇ ਬੜੇ ਜੀ, ਬਹੁਤ ਬੁਰਾ ਹਾਲ ਹੈ ਜੀ। ਸਾਡੇ ਜੀ ਅੰਦਰ ਕਮਰੇ 'ਚ ਪਾਣੀ ਵੜ ਜਾਂਦਾ ਜੀ, ਨਾਲੇ ਦਾ ਪਾਣੀ ਸਾਰਾ ਆਉਂਦਾ ਜੀ। ਆਹ ਨਾਲੀਆਂ ਛੋਟੇ ਛੋਟੇ ਬਣਾਈ ਹੋਈਆਂ ਨੇ ਜੀ, ਇਹ ਵੀ ਨਹੀਂ ਬੜੀ ਬਣਾਈ ਹੋਈ ਜੀ। ਬਹੁਤ ਪਾਣੀ ਜੀ ਸਾਡੇ ਵਿਹੜੇ 'ਚ ਜਾਂਦਾ ਜੀ, ਸਾਰਾ ਗੰਦ ਸਾਡੇ ਕਮਰੇ 'ਚ ਜਾਂਦਾ ਜੀ।
ਸੋ ਇਹ ਬੱਚੇ ਬੈਠੇ ਨੇ ਇੱਥੇ। ਬੇਟੇ, ਕੌਣ ਕੌਣ ਸਕੂਲ ਜਾਂਦੇ ਨੇ ਇੱਥੋਂ ਦੀ ਲੰਘ ਕੇ?
ਅਸੀਂ।
ਅੱਛਾ, ਤੁਸੀਂ ਜਾਂਦੇ ਹੋ। ਇੱਧਰ ਆ ਜਾ ਫਿਰ, ਅੱਗੇ ਆ ਪਹਿਲਾਂ ਤੂੰ ਇੱਧਰ, ਇੱਧਰ ਦੀ ਆ ਜਾ ਭੱਜ ਕੇ। ਫਿਰ ਕਿੱਦਾਂ ਜਾਂਦੇ ਹੋ ਇੱਥੇ ਦੀ ਤੁਸੀਂ?
ਅਸੀਂ ਐਵੇਂ ਵਗ ਜਾਂਦੇ ਆ। ਹਾਂ।
ਬੈਗ ਨਹੀਂ ਭਿੱਜਦੇ ਬੱਸ ਤੇ? ਵਰਦੀ ਨਹੀਂ ਖਰਾਬ ਹੁੰਦੀ?
ਨਹੀਂ।
ਹੁੰਦੀ ਆ?
ਅਸੀਂ ਤਾਂ ਆਪੇ ਉੱਪਰ ਚੱਕ ਲੈਂਦੇ ਆ।
ਉੱਪਰ ਚੱਕ ਲੈਂਦੇ ਹੋ। ਤੂੰ ਆ ਪੁੱਤ, ਅੱਗੇ ਆ ਜਾ, ਇੱਧਰ ਦੀ ਆ ਮੇਰਾ ਪੁੱਤ। ਕਿਸ ਤਰ੍ਹਾਂ ਲੰਘਦੇ ਹੋ ਇੱਥੇ ਦੀ?
ਅਸੀਂ ਪੈਂਟ ਚੱਕ ਕੇ ਲੰਘਦੇ ਹੁੰਦੇ ਆ।
ਕੱਪੜੇ ਨਹੀਂ ਖਰਾਬ ਹੁੰਦੇ?
ਹੁੰਦੇ ਨੇ।
ਅੱਛਾ, ਗਿਰ ਵੀ ਜਾਂਦੇ ਹੋ ਵਿੱਚ? ਅੱਛਾ, ਗਿਰਦੇ ਨਹੀਂ, ਉਦਾਂ ਹੀ ਲੰਘ ਜਾਂਦੇ ਹੋ। ਦਿੱਕਤ ਹੈਗੀ, ਮੁਸ਼ਕਲ ਹੈਗੀ ਇਹਦੀ? ਹੈ ਜੀ?
ਅੱਜ ਕਿੰਨੀ ਵਾਰੀ ਗਿਰੀ ਆ?
ਆ ਸਕੂਲ ਜਾਂਦੇ।
ਗਿਰੀ ਸੀਗੀ? ਕੌਣ ਗਿਰਿਆ ਸੀ ਪੁੱਤ ਉਰੇ?
ਆ ਪਰੀ।
ਪਰੀ ਗਿਰ ਗਈ ਸੀ? ਅੱਛਾ, ਪਰੀ ਤੂੰ ਕਹਿੰਦੀ ਆ ਮੈਂ ਗਿਰੀ ਨਹੀਂ, ਉਹ ਦੀਦੀ ਕਹਿੰਦੀ ਪਰੀ ਗਿਰ ਗਈ ਸੀ ਇੱਥੇ।
ਚੱਪਲਾਂ ਘਿਸ ਗਈਆਂ ਸੀ।
ਚੱਪਲਾਂ ਘਿਸ ਗਈਆਂ ਤੀ ਤਾਂ ਗਿਰ ਗਈ ਸੀ। ਓਹੋ, ਫਿਰ ਅਬ ਬਸਤਾ ਵੀ ਖਰਾਬ ਹੋ ਗਿਆ ਹੋਣਾ? ਹਾਂ, ਬਸਤਾ ਬਚ ਗਿਆ, ਕੱਪੜੇ ਖਰਾਬ ਹੋ ਗਏ। ਸੱਟ ਤਾਂ ਨਹੀਂ ਵੱਜੀ? ਅੱਛਾ, ਰੋਜ਼ ਇਹ ਗਿਰਦੀ ਆ? ਹਾਂ, ਠੀਕ ਹੈ।
ਕਦੇ ਕਦੇ ਗਿਰ ਜਾਂਦੀ ਆ।
ਕਦੇ ਕਦੇ। ਹੋਰ ਕੌਣ ਗਿਰਦਾ?
ਹੋਰ ਕਦੇ ਮੈਂ ਗਿਰ ਜਾਂਦੀ ਆ, ਕਦੇ ਆਹ ਗਿਰ ਜਾਂਦੇ ਨੇ, ਆ ਜਿਹੜੇ ਉੱਪਰ ਚੜੇ ਬੈਠੇ ਨੇ।
ਤੁਸੀਂ ਵੀ ਗਿਰ ਜਾਂਦੇ ਹੋ ਬਈ? ਅੱਛਾ, ਉਹ ਬੱਲੇ, ਸੱਟ ਤਾਂ ਨਹੀਂ ਵੱਜੀ? ਬਹੁਤ ਮੁਸ਼ਕਲ ਆ ਯਾਰ, ਹੈ ਨਾ, ਪੜ੍ਹਾਈ ਕਰਨ ਜਾਣਾ ਹੈ ਤੇ ਕੱਪੜੇ ਖਰਾਬ ਹੋ ਜਾਂਦੇ ਹੋਣੇ ਹੈ। ਸੋ ਇਹ ਹਾਲਾਤ ਨੇ ਜੀ, ਛੋਟੇ ਛੋਟੇ ਮਾਸੂਮ ਬੱਚੇ ਵੀ ਕਹਿ ਰਹੇ ਨੇ ਕਿ ਇੱਥੇ ਬੜੀਆਂ ਦਿੱਕਤਾਂ ਆਉਂਦੀਆਂ ਨੇ, ਅਸੀਂ ਗਿਰ ਜਾਂਦੇ ਆ, ਬਹੁਤ ਹਾਲਾਤ ਖਰਾਬ ਨੇ। ਇੱਕ ਵੀਰ ਆ ਰਹੇ ਨੇ ਮੋਟਰਸਾਈਕਲ ਤੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇਖਦੇ ਨੇ ਇਸ ਸੜਕ ਨੂੰ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਕੀ ਨਾਮ ਹੈ ਜੀ?
ਜੀ ਖਾਲਸਾ, ਵਾਹਿਗੁਰੂ ਜੀ। ਹਰਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪੇਦਨੀ ਜੀ।
ਪੇਦਨੀ। ਲਓ, ਅਸੀਂ ਦੇਖ ਹੀ ਰਹੇ ਤੇ ਵੀ ਕੋਈ ਪੇਦਨੀ ਦਾ ਮਿਲ ਜੇ। ਕਿਸ ਤਰ੍ਹਾਂ ਦੇਖਦੇ ਹੋ ਜੀ ਫਿਰ, ਕਰ ਰਿਹਾ ਭਾਰਤ ਤਰੱਕੀ ਡਿਜੀਟਲ ਇੰਡੀਆ ਦਾ, ਆਉਂਦੀ ਆ ਫੀਲਿੰਗ ਇੱਥੋਂ ਸੌਲੀ ਚ ਆ ਕੇ?
ਥੋੜੀ ਜ਼ਿਆਦਾ ਹੀ ਹੈ ਜੀ ਤਰੱਕੀ।
ਜ਼ਿਆਦੇ ਹੈ ਜੀ?
ਹਾਂਜੀ, ਜਿਹੜੇ ਇੱਥੋਂ ਉਰੇ ਤੱਕ ਤਾਂ ਜੀ ਬਹੁਤ ਬੰਦੇ ਗਿਰਦੇ ਨੇ।
ਹਾਂ।
ਡੇਲੀ ਉਹ ਇੱਕ ਅੱਧਾ ਗਿਰਦਾ ਹੀ ਰਹਿੰਦਾ ਜੀ ਉਰੇ।
ਅੱਛਾ।
ਹਾਂ।
ਸਰਕਾਰਾਂ ਦਾਅਵੇ ਕਰਦੀਆਂ ਸੀਗੀਆਂ ਮਸਲੇ ਸਾਰੇ ਹੱਲ ਹੋਣਗੇ, ਕਿੰਨੇ ਕੁ ਟਾਈਮ ਤੋਂ ਇਹ ਮਸਲਾ ਇਦਾਂ ਹੀ ਹੈ ਜੀ?
ਇਹ ਤਾਂ ਜੀ ਹੋ ਗਏ ਮੈਨੂੰ ਲੱਗਦਾ 10 ਸਾਲ ਹੋ ਗਏ ਜੀ ਇੱਕ।
10 ਸਾਲ।
ਹਾਂ ਜੀ।
ਹੁਣ ਵਾਲੀ ਸਰਕਾਰ ਤੇ ਉਮੀਦ ਹੈਗੀ?
ਨਾ ਜੀ, ਹੁਣ ਤੱਕ ਤਾਂ ਕਿਸੇ ਨੇ ਸਾਰ ਵੀ ਨਹੀਂ ਲਈ ਉਰੇ ਆ ਕੇ।
ਪਹਿਲਾਂ ਤਾਂ ਉਰੇ ਜਿਹੜੇ ਸਾਡੇ ਵਿਧਾਇਕ ਨੇ ਵੀਡੀਓਆਂ ਪਾਉਂਦੇ ਰਹੇ ਨੇ ਜੀ ਖੜ ਕੇ।
ਆ ਇਹ ਤਾਂ ਜੀ ਪਾਈ ਜਾਣਗੇ, ਉਹਨਾਂ ਦਾ ਕੀ ਹੈ ਜੀ, ਹੁਣ ਦੂਏ ਪਾ ਦੇਣਗੇ, ਬਸ ਗੱਲ ਇੰਨੀ ਹੈ, ਆਉਂਦਾ ਕੋਈ ਨਹੀਂ ਜੀ।
ਸੋ ਇਹ ਹਾਲਾਤ ਨੇ ਜੀ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਕਹਿੰਦੇ ਉਦੋਂ ਤਾਂ ਵੀਡੀਓ ਪਾਉਂਦੇ ਨੇ, ਵੀਡੀਓ ਪਾ ਕੇ ਕਹਿੰਦੇ ਨੇ ਕਿ ਇਹ ਮਸਲੇ ਦਾ ਹੱਲ ਕਰੋ। ਪਹਿਲਾਂ ਦੇਵ ਮਾਨ ਸਾਹਿਬ ਪਾਉਂਦੇ ਸੀਗੇ, ਜੇ ਹੁਣ ਕਿਸੇ ਨੂੰ ਕਹਿ ਦਈਏ ਤਾਂ ਦੂਜੀ ਪਾਰਟੀ ਵਾਲਾ ਆ ਕੇ ਪਾ ਦੂਗਾ, ਪਰ ਮਸਲੇ ਦਾ ਹੱਲ ਨਹੀਂ ਹੋ ਰਿਹਾ। ਦੇਵ ਮਾਨ ਸਾਹਿਬ ਨਾਲ ਗੱਲ ਕਰਦੇ ਆ, ਉਹ ਕਿਸ ਤਰ੍ਹਾਂ ਦੇਖਦੇ ਨੇ ਇਸ ਮਸਲੇ ਨੂੰ। ਇੱਥੋਂ ਦੇ ਵਿਧਾਇਕ ਨੇ, ਲੋਕਾਂ ਵੱਲੋਂ ਆਰੋਪ ਲਗਾਏ ਗਏ ਨੇ ਕਿ ਇੱਥੇ ਵੀਡੀਓਆਂ ਪਾਉਂਦੇ ਰਹੇ ਨੇ ਇੱਥੋਂ ਦੇ ਵਿਧਾਇਕ ਨੇ ਜਿਹੜੇ ਖੜ ਕੇ, ਪਰ ਇਹ ਮਸਲੇ ਦਾ ਹੱਲ ਨਹੀਂ ਹੋ ਰਿਹਾ। ਗੁਰਦੇਵ ਸਿੰਘ ਦੇਵ ਮਾਨ ਜੀ ਨੂੰ ਫੋਨ ਕਰਦੇ ਆ, ਜੇ ਉਹ ਫੋਨ ਚੁੱਕਣਗੇ ਤਾਂ ਜ਼ਰੂਰ ਗੱਲ ਕੀਤੀ ਜਾਊਗੀ। ਕੀ ਕਹਿੰਦੇ ਨੇ ਗੁਰਦੇਵ ਸਿੰਘ ਦੇਵ ਮਾਨ?
ਫਿਲਹਾਲ ਫੋਨ ਨਹੀਂ ਚੁੱਕ ਰਹੇ ਜੀ। ਤੁਸੀਂ ਦੇਖ ਰਹੇ ਹੋ ਨੰਬਰ, ਗੁਰਦੇਵ ਸਿੰਘ ਦੇਵ ਮਾਨ ਜੀ ਨੂੰ ਫੋਨ ਲਾਇਆ ਏ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ
ਕਿਉਂਕਿ ਫੋਨ ਹੁਣ ਘੱਟ ਏ ਚੱਕਦੇ ਨੇ। ਫਿਲਹਾਲ ਜੇ ਉਹਨਾਂ ਨਾਲ ਗੱਲ ਹੁੰਦੀ ਆ ਤਾਂ ਜ਼ਰੂਰ ਉਹਨਾਂ ਦਾ ਪੱਖ ਲਿੱਤਾ ਜਾਊਗਾ, ਖਬਰ ਵੀ ਉਹਨਾਂ ਤੱਕ ਪਹੁੰਚ ਜਾਣੀ ਆ। ਮਾਨ ਸਾਹਿਬ, ਅਪੀਲ ਇਹੀ ਆ ਕਿ ਬੜੀਆਂ ਸਰਕਾਰਾਂ ਲੰਘ ਗਈਆਂ, ਉਮੀਦਾਂ ਆਮ ਆਦਮੀ ਪਾਰਟੀ ਤੇ ਸੀਗੀਆਂ, ਸਾਰਿਆਂ ਨੇ ਵੋਟਾਂ ਪਾਈਆਂ ਨੇ। ਛੋਟੇ ਛੋਟੇ ਬੱਚਿਆਂ ਦੇ ਹਾਲਾਤ ਨੇ ਜਿਹੜੇ ਇੱਥੋਂ ਦੀ ਜੋ ਲੰਘਦੇ ਨੇ, ਉਹ ਵੀ ਤੁਸੀਂ ਦੇਖ ਹੀ ਰਹੇ ਹੋ। ਸੋ ਇਹ ਮਸਲੇ ਦਾ ਹੱਲ ਕੀਤਾ ਜਾਵੇ ਜੀ, ਬੜੀਆਂ ਦਿੱਕਤਾਂ ਨੇ ਲੋਕਾਂ ਨੂੰ। ਦੁਕਾਨਦਾਰਾਂ ਦੀ ਦੁਕਾਨਦਾਰੀ ਆ ਜਿਹੜੀ ਉਹ ਬਿਲਕੁਲ ਖੜੀ ਆ, ਸਾਰਾ ਕੰਮ ਆ ਜਿਹੜਾ ਠੱਪ ਹੋਇਆ ਪਿਆ ਏ। ਸੋ ਜ਼ਰੂਰ ਇਸ ਵੱਲ ਧਿਆਨ ਦਿੱਤਾ ਜਾਵੇ। ਫਿਲਹਾਲ ਜੇ ਉਹਨਾਂ ਦਾ ਫੋਨ ਆਉਂਦਾ ਏ ਤਾਂ ਜ਼ਰੂਰ ਗੱਲ ਕੀਤੀ ਜਾਊਗੀ। ਤੁਸੀਂ ਬਣੇ ਰਹੋ punjabi lok channel ਦੇ ਨਾਲ ਤੇ ਇਹ ਵੀ ਜ਼ਰੂਰ ਦੇਖਾਂਗੇ ਕਿ ਮਸਲਾ ਹੱਲ ਹੁੰਦਾ ਏ ਜਾਂ ਪਹਿਲੀਆਂ ਸਰਕਾਰਾਂ ਦੀ ਤਰ੍ਹਾਂ ਬਸ ਇੱਕ ਸੋਸੇਬਾਜ਼ੀ ਉਹ ਪੂਰੀ ਕੀਤੀ ਜਾਂਦੀ ਆ। ਧੰਨਵਾਦ।